ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਿੱਲੀ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੇ ਕਾਰਜ ਅਧੂਰੇ,
ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ।
ਸ਼ਹੀਦੋ, ਤੁਹਾਡੇ ਕਾਰਜ ਅਧੂਰੇ,
ਲਾ ਕੇ ਜ਼ਿੰਦਗੀ ਕਰਾਂਗੇ ਪੂਰੇ।
ਦਿੱਲੀ ਦੇ ਸ਼ਹੀਦ ਸਦਾ ਅਮਰ ਰਹਿਣ। ਅਮਰ ਰਹਿਣ, ਅਮਰ ਰਹਿਣ। ਦਿੱਲੀ ਦੇ ਸ਼ਹੀਦ ਅਮਰ ਰਹਿਣ।
ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਮੋਰਚਾ ਡਟਿਆ ਹੋਇਆ ਉੱਥੇ, ਕਿਸ ਤਰ੍ਹਾਂ ਦੀ ਸਥਿਤੀ ਹੈਗੀ ਹੈ ਹੁਣ ਤੇ ਅੱਜ ਕੀ ਪ੍ਰੋਗਰਾਮ ਹੈਗਾ ਤੁਹਾਡਾ?
ਦੇਖੋ, ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜਿਹੜੇ ਮੋਰਚੇ ਦੀ ਗੱਲ ਆ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। ਮੋਰਚੇ 'ਚ ਕਿਸਾਨ ਡਟੇ ਹੋਏ ਨੇ। ਭਾਵੇਂ ਕਿ ਸਰਕਾਰ ਨੇ ਬਹੁਤ ਜ਼ਿਆਦਾ ਅਤਿਆਚਾਰ ਜ਼ਬਰ ਢਾਹਿਆ, ਪਰ ਜਿਹੜੇ ਸਾਡੇ ਯੋਧੇ ਨੇ, ਸਾਡੇ ਬਜ਼ੁਰਗ ਨੇ, ਨੌਜਵਾਨ, ਉਹ ਮੋਰਚਿਆਂ 'ਚ ਡਟੇ ਹੋਏ ਨੇ। ਪਿੱਛੇ ਤੋਂ ਪਿੰਡਾਂ ਦੇ ਵਿੱਚੋਂ ਜੇ ਗੱਲ ਕਰੀਏ, ਬਹੁਤ ਵਧੀਆ ਰਿਸਪੌਂਸ ਆ, ਬਹੁਤ ਵਧੀਆ ਲੋਕਾਂ ਦਾ ਹੌਸਲਾ, ਜਿਹੜੇ ਟਰੈਕਟਰ ਟਰਾਲੀਆਂ ਰਾਹੀਂ, ਆਪਦੇ ਛੋਟੇ ਵਹੀਕਲਾਂ ਰਾਹੀਂ ਜਾਂ ਬੱਸਾਂ ਰਾਹੀਂ ਮੋਰਚੇ ਵੱਲ ਤਿਆਰੀਆਂ ਖਿੱਚ ਰਹੇ। ਜਿਹੜਾ ਸਾਡਾ ਅੱਜ ਦਾ ਪਲਾਨ ਆ, ਜਿਹੜੀ ਇਹ ਜ਼ਾਲਮ ਸਰਕਾਰ ਨੇ ਸਾਡੇ ਚਾਰ ਸ਼ਹੀਦ ਨੌਜਵਾਨ, ਜੇ ਕਹਿ ਲਈਏ ਬਜ਼ੁਰਗ, ਗੋਲੀਆਂ ਨਾਲ ਸ਼ਹੀਦ ਕੀਤੇ ਨੇ, ਅੱਜ SKM ਵੱਲੋਂ ਗੈਰ ਰਾਜਨੀਤਿਕ ਅਤੇ ਉੱਤਰੀ ਭਾਰਤ ਦੀਆਂ 18 ਕਿਸਾਨ ਜਥੇਬੰਦੀਆਂ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ 23-24 ਨੂੰ ਸਮੁੱਚੇ ਭਾਰਤ ਦੇ ਵਿੱਚ ਕੇਂਦਰ ਸਰਕਾਰ ਦੀਆਂ, ਖੱਟੜ ਸਰਕਾਰ ਦੀਆਂ ਅਰਥੀਆਂ ਸਾੜੀਆਂ ਜਾਣਗੀਆਂ। ਨਾਲ ਹੀ ਅੱਜ ਦੇ ਦਿਨ ਸਾਡੇ ਉਹਨਾਂ ਸ਼ਹੀਦਾਂ ਨੂੰ ਸਾਡੀ ਸੱਚੀ ਸ਼ਰਧਾਂਜਲੀ ਹੋਊਗੀ ਕਿ ਸਮੁੱਚੇ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਕੈਂਡਲ ਮਾਰਚ ਕੱਢ ਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾਊ। ਅੱਜ ਅਸੀਂ ਮੌੜ ਮੰਡੀ ਦੇ ਵਿੱਚ ਸਾਡੇ ਉਹ ਜਿਹੜੇ ਸ਼ਹੀਦ ਹੋਏ, ਉਹਨਾਂ ਨੂੰ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ। ਨਾਲ ਦੀ ਨਾਲ ਹੋਕਾ ਦੇ ਰਹੇ ਹਾਂ ਸ਼ਹਿਰ ਵਾਸੀਆਂ ਨੂੰ ਕਿ ਇਹ ਜਿਹੜੀਆਂ ਮੰਗਾਂ ਹਨ, ਸਮੁੱਚੀਆਂ ਪਬਲਿਕ ਦੀਆਂ ਮੰਗਾਂ ਹਨ। ਜਿਵੇਂ ਕਿ ਆਪਾਂ 2020 ਦੇ ਵਿੱਚ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਉਹ ਕਾਲੇ ਕਾਨੂੰਨ ਰੱਦ ਕਰਾਉਣ, ਉਹਦੇ ਦੌਰਾਨ ਇਹ ਜਿਹੜੀਆਂ ਰਹਿੰਦੀਆਂ ਮੰਗਾਂ ਇਹ ਸਰਕਾਰ ਨੇ ਮੰਨੀਆਂ ਹੋਈਆਂ ਸੀ, ਪਰ ਅੱਜ ਤੱਕ ਲਾਗੂ ਨਹੀਂ ਕੀਤਾ। ਮਜਬੂਰ ਕੀਤਾ ਸਰਕਾਰ ਨੇ ਸੜਕਾਂ ਤੇ ਰੋਕਣ ਲਈ। ਜੇ ਕਹਿ ਦਈਏ ਪੰਜਾਬ ਦੀ ਸਰਕਾਰ ਹੋਵੇ ਜਾਂ ਸੈਂਟਰ ਦੀ, ਸਾਡੇ ਤੇ ਇਹ ਧੱਬੇ ਲਾਉਂਦੇ ਨੇ ਕਿ ਤੁਸੀਂ ਸੜਕਾਂ ਰੋਕ ਕੇ ਪਬਲਿਕ ਨੂੰ ਹੈਰਾਨ ਕਰਦੇ ਹੋ। ਪਰ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਹਰਿਆਣਾ ਸਰਕਾਰ ਸੈਂਟਰ ਦੇ ਇਸ਼ਾਰੇ ਤੇ ਸੜਕਾਂ ਰੋਕ ਕੇ ਪਤਾ ਨਹੀਂ ਕਿੰਨੀ ਕੁ ਪਬਲਿਕ ਨੂੰ ਹੈਰਾਨ ਕੀਤਾ। ਸੜਕਾਂ ਵੀ ਇਸ ਢੰਗ ਨਾਲ ਰੋਕੀਆਂ ਕਿ ਵੱਡੇ ਵੱਡੇ ਸੜਕਾਂ ਦੇ ਵਿੱਚ ਕਿੱਲ ਗੱਡਣੇ, ਸੜਕਾਂ ਪੂਰੇ ਜੇ ਕਹਿ ਲਈਏ ਪਿੱਲ ਬਣਾ ਕੇ ਥੱਲੇ ਸਰੀਏ ਗੱਡਣੇ, ਉੱਤੇ ਮੋਟੀਆਂ ਤਾਰਾਂ ਲਾਉਣੀਆਂ, ਹਰ ਇੱਕ ਬਲ ਪ੍ਰਯੋਗ ਦਾ ਪ੍ਰਬੰਧ ਕਰਿਆ, ਅੱਥਰੂ ਗੈਸ ਦੇ ਗੋਲੇ ਛੱਡਣੇ, ਰਬੜ ਦੀਆਂ ਗੋਲੀਆਂ ਦਾਗਣੀਆਂ, ਸਿੱਧੀਆਂ ਗੋਲੀਆਂ ਦਾਗਣੀਆਂ, ਕਿਉਂਕਿ ਇੱਕ ਜੇ ਕਹਿ ਲਈਏ ਮੋਦੀ ਸਰਕਾਰ ਡਰਿਆ ਹੋਇਆ ਅੱਗੇ, ਇਹ ਭੜਕਿਆ ਹੋਇਆ। ਸਾਡੇ ਜੇ ਕਹਿ ਲਈਏ ਕਿਸਾਨਾਂ ਨੂੰ ਤਰ੍ਹਾਂ ਤਰ੍ਹਾਂ ਇਹ ਕਹਿਣਾ ਵੀ ਇਹ ਤਾਂ ਵੱਖਵਾਦੀ ਨੇ, ਇਹ ਅੱਤਵਾਦੀ ਨੇ, ਇਹ ਤਾਂ ਲੋਕ ਖੇਤੀ ਕਰਨ ਵਾਲੇ ਨਹੀਂ, ਜੋ ਲੋਕ ਖੇਤੀ ਕਰਨ ਵਾਲੇ ਘਰਾਂ 'ਚ ਬੈਠੇ ਨੇ, ਇਹ ਭੁਲੇਖਾ ਮੋਦੀ ਸਾਹਿਬ ਦਾ। ਸਾਡਾ ਕਿਸਾਨ ਸਿੱਧੀ ਗੋਲੀ ਮਾਰ ਕੇ ਨੌਜਵਾਨ ਬੱਲੋ ਦਾ ਸੁਖਦੀਪ ਸਿੰਘ ਇੱਕ ਸ਼ਹੀਦ ਕਰਿਆ। ਜੇ ਹਲੇ ਘਾਟ ਰਹਿੰਦੀ ਹੈ ਮੋਦੀ ਸਰਕਾਰ ਨੂੰ ਤਾਂ ਉਹ ਵੀ ਪੂਰੀ ਕਰ ਲੇ। ਲੱਖਾਂ ਦੀ ਤਾਦਾਦ ਦੇ ਵਿੱਚ ਬਾਰਡਰਾਂ ਤੇ ਕਿਸਾਨ ਜਚੇ ਹੋਏ ਨੇ, ਸਾਰਾ ਬਲ ਦਾ ਪ੍ਰਯੋਗ ਆ ਸਰਕਾਰ ਕੋਲੇ, ਮਾਰ ਲਏ ਜਿੰਨੇ ਮਾਰਨੇ ਨੇ, ਦੇਖ ਲਾਂਗੇ ਸਰਕਾਰ ਨਾਲ, ਕਿਉਂਕਿ ਸਾਡੇ ਵੀ ਪਿੰਡ ਨੇ। ਜੇ ਸਰਕਾਰ ਦੀ ਰਾਜਧਾਨੀ ਹੈ ਨਾ ਦਿੱਲੀ, ਸਰਕਾਰ ਕਹਿੰਦੀ ਹੈ ਦਿੱਲੀ 'ਚ ਨਹੀਂ ਵੜਨ ਦੇਣੇ, ਪਰ ਆਉਣ ਵਾਲੇ ਦਿਨ ਦੱਸਾਂਗੇ, ਉਹਨਾਂ ਨੂੰ ਚਬਾਵਾਂਗੇ ਛੋਲੇ। ਜਿੱਦੇ ਸਾਡੇ ਪਿੰਡਾਂ 'ਚ ਵੜਨਗੇ, ਸਾਡੀਆਂ ਰਾਜਧਾਨੀਆਂ 'ਚ ਵੜਨਗੇ, ਉਦੋਂ ਹੀ ਦੱਸਾਂਗੇ ਅਸੀਂ ਜਿਵੇਂ ਸਾਡੇ ਨਾਲ ਕਰਦੇ ਨੇ, ਕਿ ਸਾਡੇ ਨਾਲ ਜਿਹੜੀ ਕਰੀ ਸੀ, ਸਾਡੇ ਪਿੰਡ ਸਾਡੀਆਂ ਰਾਜਧਾਨੀਆਂ, ਅਸੀਂ ਵੀ ਕਿਸੇ ਵੀ ਕੀਮਤ ਤੇ ਉਹਨਾਂ ਨੂੰ ਪਿੰਡਾਂ ਸ਼ਹਿਰਾਂ 'ਚ ਨਹੀਂ ਵੜਨ ਦੇਵਾਂਗੇ। ਭਾਵੇਂ ਕਿ ਸਾਨੂੰ ਜਿੰਨਾ ਮਰਜ਼ੀ ਸਾਡੇ ਤੇ ਜ਼ਬਰ ਕਰ ਲੈਣ, ਸਿੱਧੀਆਂ ਗੋਲੀਆਂ ਚਲਾਈਆਂ ਨੇ, ਚਲਾ ਲੈਣ, ਅਸੀਂ ਜਿੰਨਾ ਚਿਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਕੇਂਦਰ ਸਰਕਾਰ ਲਾਗੂ ਨਹੀਂ ਕਰਦੀ, ਕਿਸੇ ਵੀ ਕੀਮਤ ਤੇ ਮੋਰਚੇ ਠਾਏ ਨਹੀਂ ਜਾ ਸਕਦੇ। ਜਿੰਨਾ ਮਰਜ਼ੀ ਜ਼ਬਰ ਕੀਤਾ, ਹੋਰ ਜ਼ਬਰ ਜਿੰਨਾ ਮਰਜ਼ੀ ਸਰਕਾਰ ਕਰ ਲੇ, ਅਸੀਂ ਸ਼ਾਂਤਮਈ ਬਹਿ ਕੇ ਸਹਾਂਗੇ, ਪਰ ਮੰਨੀਆਂ ਹੋਈਆਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਨਾ ਲਾਗੂ ਕੀਤੀਆਂ, ਲਾਗੂ ਕਰਵਾਉਣ ਲਈ ਹਰ ਹਾਲ ਦੇ ਵਿੱਚ ਲਾਗੂ ਕਰਾ ਕੇ ਵਾਪਸ ਘਰਾਂ ਨੂੰ ਮੁੜਾਂਗੇ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਜੋ ਮੋਮਬੱਤੀ ਕੈਂਡਲ ਮਾਰਚ ਕਰ ਰਹੇ ਹੋ, ਕੀ ਮਾਮਲਾ, ਕੀ ਕਹਿਣਾ?
ਕੈਂਡਲ ਮਾਰਚ ਸਾਰੇ ਸੰਸਾਰ ਨੂੰ ਹੀ ਪਤਾ ਹੈ ਕਿ 13 ਤਰੀਕ ਤੋਂ ਲੈ ਕੇ ਜਿਹੜਾ ਕਿਸਾਨੀ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਕੇਂਦਰ ਸਰਕਾਰ ਨਾਲ ਟੱਕਰ ਲੱਗੀ ਹੋਈ ਹੈ, ਸੰਘਰਸ਼ ਵਿੱਢਿਆ ਹੋਇਆ ਹੈ। ਉਹਦੇ ਤਹਿਤ ਜਿਹੜੇ ਹਰਿਆਣੇ ਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਕਿਸਾਨਾਂ ਤੇ, ਮਜ਼ਦੂਰਾਂ ਤੇ, ਹਰ ਵਰਗ ਦੇ ਲੋਕਾਂ ਤੇ ਅਤਿਆਚਾਰ ਢਾਇਆ, ਜਿਹੜਾ ਬਾਰਡਰ ਰੋਕੇ ਨੇ ਤੇ ਗੋਲੀਆਂ ਤੱਕ ਵੀ ਚਲਾਈਆਂ ਹੈ, ਅੱਥਰੂ ਗੈਸ ਦੇ ਗੋਲੇ ਚਲਾਏ ਹੈ। ਉਸ ਦੇ ਚਲਦਿਆਂ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਜਿਹੜੇ ਸਾਡੇ ਕਿਸਾਨ ਵੀਰ ਸ਼ਹੀਦ ਹੋਏ ਹੈ, ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕਰਦਿਆਂ ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਜਿਹੜਾ ਇਸ ਵੇਲੇ ਕੱਲ੍ਹ ਤੋਂ ਲੈ ਕੇ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ, ਤਾਂ ਕਿ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇ ਤੇ ਨਾਲ ਹੀ ਕਾਲੀਆਂ ਝੰਡੀਆਂ ਦੇ ਨਾਲ ਬੀਜੇਪੀ ਦੀ ਸਰਕਾਰ ਦਾ, ਕੇਂਦਰ ਸਰਕਾਰ ਦਾ ਤੇ ਖੱਟਰ ਸਰਕਾਰ ਦਾ ਜਿਹੜਾ ਹੈਗਾ ਰੋਸ ਮੁਜ਼ਾਹਰਾ ਵੀ ਦਿਖਾਇਆ ਜਾ ਰਿਹਾ ਹੈ। ਅਸੀਂ ਰੋਸ ਕਰ ਰਹੇ ਹਾਂ ਕਾਲੀਆਂ ਝੰਡੀਆਂ ਦਿਖਾ ਕੇ।
ਅੱਜ ਦਾ ਜਿਹੜਾ ਦਿਨ ਹੈ, ਕੱਲ੍ਹ ਤੇ ਅੱਜ, ਇਹ 2 ਦਿਨ ਕਾਲੇ ਦਿਨ ਵਜੋਂ ਮਨਾਇਆ ਜਾ ਰਿਹਾ ਹੈ।
ਜੀ, ਲਗਾਤਾਰ ਮੌਤਾਂ ਹੋ ਰਹੀਆਂ, ਜਿਵੇਂ ਅੱਜ ਹੁਣ ਐਕਸੀਡੈਂਟ ਹੋਇਆ 2 ਘੰਟੇ ਪਹਿਲਾਂ, ਕਿਸਾਨ ਜਾ ਰਹੇ ਸੀ ਸੰਘਰਸ਼ ਵੱਲ, ਲਗਾਤਾਰ ਸ਼ਹੀਦੀਆਂ ਕਿਸਾਨ ਪਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਹੁਣੇ ਹੀ ਨਹੀਂ ਕਹਿਣਾ ਚਾਹੁੰਦੇ, ਬਹੁਤ ਚਿਰ ਦੇ ਕਹਿ ਰਹੇ ਆ। ਅਸੀਂ ਨਹੀਂ ਕਹਿਣਾ ਚਾਹੁੰਦੇ, ਸਾਰੀਆਂ ਸਟੇਟਾਂ ਕਹਿ ਰਹੀਆਂ ਤੇ ਵਿਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਭਰਾ ਬੈਠੇ ਆ, ਉਹ ਵੀ ਇਹੋ ਹੀ ਕੁਝ ਕਹਿੰਦੇ ਆ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਹੈ, ਇਹ ਜਦੋਂ ਤੁਸੀਂ ਮੰਨੀਆਂ ਹੋਈਆਂ, ਫਿਰ ਇਹਨਾਂ ਨੂੰ ਲਾਗੂ ਕਿਉਂ ਨਹੀਂ ਕਰਦੇ? ਅਸੀਂ ਵੀ ਕਹਿੰਦੇ ਆ ਕਿ ਜੇਕਰ ਸਾਨੂੰ ਦਿੱਲੀ ਜਾਣਾ ਹੈ, ਅਸੀਂ ਸ਼ਾਂਤਮਈ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚੋਂ ਚੱਲੇ ਹੋਏ ਆ, ਤਾਂ ਸਾਨੂੰ ਅੱਗੇ ਜਾਣ ਤੋਂ ਕਿਉਂ ਰੋਕਿਆ ਗਿਆ ਹੈ? ਹਰਿਆਣੇ ਦੇ ਵਿੱਚ ਕਿਸੇ ਕਿਸਾਨ ਵੱਲੋਂ, ਕਿਸੇ ਵੀ ਸੰਸਥਾ ਵੱਲੋਂ, ਕਿਸੇ ਵੀ ਜਥੇਬੰਦੀ ਵੱਲੋਂ ਕੋਈ ਕਿਸੇ ਵੀ ਕਿਸਮ ਦਾ ਵਾਇਲੈਂਟ ਨਹੀਂ ਕੀਤਾ ਜਾਣਾ ਸੀਗਾ। ਅਸੀਂ ਸ਼ਾਂਤਮਈ ਜਾਣਾ ਸੀ ਦਿੱਲੀ। ਸਾਡੀ ਸਰਕਾਰ ਹੈ ਦਿੱਲੀ ਦੇ ਵਿੱਚ, ਅਸੀਂ ਵੀ ਉਸ ਸਰਕਾਰ ਦੇ ਹਿੱਸੇਦਾਰ ਹਾਂ, ਅਸੀਂ ਵੀ ਦਿੱਲੀ ਦੇ ਹਿੱਸੇਦਾਰ ਹਾਂ, ਸਾਡਾ ਵੀ ਦਿੱਲੀ ਤੇ ਹੱਕ ਹੈ। ਅਸੀਂ ਵੀ ਜਾ ਕੇ ਆਪਦੀ ਕੇਂਦਰ ਸਰਕਾਰ ਤੋਂ ਜਿਹੜੀ ਮੰਨੀ ਹੋਈ ਮੰਗ ਸੀ, ਉਹਨੂੰ ਲਾਗੂ ਕਰਾਉਣ ਵਾਸਤੇ ਅਸੀਂ ਜਾ ਰਹੇ ਸੀ, ਪਰ ਬੀਜੇਪੀ ਦੀ ਖੱਟਰ ਸਰਕਾਰ ਨੇ, ਹਰਿਆਣਾ ਸਰਕਾਰ ਨੇ ਜਿਹੜਾ ਜ਼ੁਲਮ ਕੀਤਾ ਹੈ, ਉਹਦੇ ਤਹਿਤ ਅਸੀਂ ਉੱਥੇ ਰੁਕੇ ਹੋਏ ਹਾਂ। ਤੇ ਇਸ ਤੋਂ ਅੱਗੇ ਵੱਧ ਕੇ ਵੀ ਜਿਹੜੀਆਂ ਹੁਣ ਰਾਤਾਂ ਬਰਾਤਾਂ ਨੂੰ ਸਾਡੇ ਟਰੈਕਟਰ ਟਰਾਲੀਆਂ ਜਾਂਦੇ ਆ, ਉਹਨਾਂ ਦਾ ਵੀ ਕਿਤੇ ਨਾ ਕਿਤੇ ਕੋਈ ਨੁਕਸਾਨ ਹੁੰਦਾ ਹੈ। ਤਾਂ ਜਿਵੇਂ ਹੁਣ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਇੱਕ ਕਿਸਾਨ ਦੀ ਮੌਤ ਹੋਈ ਹੈ, ਉਹ ਵੀ ਬੜੀ ਦੁਖਦਾਈ ਹੈ। ਪਰਸੋਂ ਤੋਂ ਜਿਹੜੀਆਂ ਸਾਡਾ ਵੀਰ ਇੱਕ, ਕੀ ਨਾਂ ਸੀ ਉਹਦਾ, ਸ਼ੁਭਕਰਨ ਸਿੰਘ, ਉਹ ਵੀ ਇਹਨਾਂ ਦੇ ਜ਼ਾਲਮਾਂ ਦੀ ਗੋਲੀ ਦਾ ਸ਼ਿਕਾਰ ਹੋਇਆ ਹੈ। ਉਸ ਪਰਿਵਾਰ ਦੇ ਵਿੱਚ ਵੀ ਸ਼ੋਕ ਹੈ। ਉਸ ਨੂੰ ਲੈ ਕੇ ਹਰ ਬੰਦੇ ਦੀ ਅੱਖ ਦੇ ਵਿੱਚ ਜਿਹੜਾ ਹੈ ਅੱਥਰੂ ਆ ਰਹੇ ਹੈ, ਹਰ ਅੱਖ ਦੇ ਵਿੱਚ ਖੂਨ ਆ ਰਿਹਾ ਹੈ ਕਿ ਇਹੋ ਜਿਹੇ ਜ਼ੁਲਮ ਆਪਣੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਤੇ, ਹਰ ਵਰਗ ਦੇ ਲੋਕਾਂ ਤੇ ਸਾਡੀਆਂ ਸਰਕਾਰਾਂ ਕਰਦੀਆਂ, ਤਾਂ ਫਿਰ ਅਸੀਂ ਬਾਹਰਲਿਆਂ ਤੋਂ ਕੀ ਚਾਹੁੰਦੇ ਹਾਂ? ਇਹਨਾਂ ਦੀ ਬਜਾਏ ਸਾਡੇ ਬਾਹਰਲੀਆਂ ਸਰਕਾਰਾਂ ਜਿਹੜੀਆਂ ਉਹ ਸਾਨੂੰ ਸਪੋਰਟ ਕਰ ਰਹੀਆਂ, ਪਰ ਸਾਡੀਆਂ ਸਰਕਾਰਾਂ ਸਾਡੇ ਨਾਲ ਧੱਕੇਸ਼ਾਹੀ ਕਰ ਰਹੀਆਂ। ਇਕੱਲੇ ਪੰਜਾਬ ਦੇ ਵਿੱਚ ਨਹੀਂ, ਹਰਿਆਣੇ ਦੇ ਵਿੱਚ ਵੀ ਬਹੁਤ ਕੁਝ ਹੋ ਰਿਹਾ, ਯੂਪੀ ਦੇ ਵਿੱਚ ਵੀ ਬਹੁਤ ਕੁਝ ਹੋ ਰਿਹਾ। ਜਿਹੜੇ ਮੱਧ ਪ੍ਰਦੇਸ਼ ਦੇ ਵਿੱਚ ਆ ਭੋਪਾਲ ਵਿਖੇ ਤਾਰੇ ਆ ਕਿਸਾਨ, ਉਹਨਾਂ ਤੇ ਵੀ ਕੁੱਟ ਕੁਟਾਪਾ ਕੀਤਾ ਹੈ। ਬਹੁਤ ਤਰ੍ਹਾਂ ਦੇ ਜ਼ੁਲਮ ਹੈ ਜਿਹੜੀ ਇਹ ਸਰਕਾਰ ਤਾਨਾਸ਼ਾਹੀ ਕਰ ਰਹੀ ਹੈ।
ਆਉਣ ਵਾਲੇ ਦਿਨਾਂ 'ਚ ਲੱਗਦਾ ਸੰਘਰਸ਼ ਜਿਹੜਾ ਹੋਰ ਤੇਜ਼ ਹੋਊ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਅਜੇ ਘਰੇ ਬੈਠੇ ਆ ਜਾਂ ਲੋਕ?
ਦੇਖੋ, ਜਿਹੜਾ ਇਹ ਸੰਘਰਸ਼ ਹੈ, ਇਹ ਇਕੱਲੇ ਪੰਜਾਬ ਜਾਂ ਹਰਿਆਣੇ ਦਾ ਨਹੀਂ, ਇਹ ਪੂਰੇ ਭਾਰਤ ਦਾ, ਪੂਰੇ ਭਾਰਤ ਦੇ ਕਿਸਾਨਾਂ ਦੇ ਉੱਤੇ ਵੱਧ ਕੇ ਜੇਕਰ ਅੱਜ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਵੇਖੀਏ ਤਾਂ ਉੱਥੇ ਵੀ ਕਿਸਾਨ ਅੰਦੋਲਨ ਚੱਲ ਰਿਹਾ ਹੈ, ਕਿਉਂਕਿ ਜਿੰਨੀਆਂ ਵੀ ਇਹ ਸੰਸਥਾਵਾਂ ਨੇ, ਜਿੰਨੀਆਂ ਵੀ ਇਹ ਲੋਕਾਂ ਦੀਆਂ ਜਥੇਬੰਦੀਆਂ ਨੇ, ਉਹ ਸਾਰੀਆਂ ਹੀ ਮੰਗ ਕਰਦੀਆਂ ਕਿ ਕਿਤੇ ਨਾ ਕਿਤੇ ਕਿਸਾਨ ਦੀ ਜਿਹੜੀ ਮੰਗ ਹੈ ਉਹ ਜਾਇਜ਼ ਹੈ ਤੇ ਉਹਨੂੰ ਪੂਰਾ ਕੀਤਾ ਜਾਵੇ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi Sabo Sardulgarh ਰੋਡ ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, ICSE pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।